हरियाणा सिख गुरुद्वारा ਪ੍ਰਬੰਧਕ ਕਮੇਟੀ ਦੇ ਮੁੱਖ ਸੇਵਾਦਾਰ ਦੇ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨੂੰ ਵਿਸ਼ੇਸ਼ ਮੰਗ ਪੱਤਰ ਸੌਂਪਿਆ ਗਿਆ ਉਹਨਾਂ ਵੱਲੋਂ ਐ ਜੀ ਪੀ ਸੀ ਦੇ ਜਨਰਲ ਹਾਊਸ ਦੇ ਵਿੱਚ ਮੰਗ ਰੱਖੀ ਕਿ ਹਰਿਆਣਾ ਵੀ ਸਿੱਖ ਸੰਗਤ ਲਈ ਹਰਮੰਦਰ ਸਾਹਿਬ ਦੇ ਨੇੜਲੇ ਗਲਿਆਰ ਵਿੱਚ 2 ਏਕੜ ਜ਼ਮੀਨ ਦਿੱਤੀ ਜਾਵੇ ਜੋ ਉੱਥੇ ਇੱਕ ਵਿਸ਼ਾਲ ਸਰਾਂ ਬਣਾਈ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੁੱਖ ਸੇਵਾਦਾਰ ਹੋਂ ਕਰਕੇ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨੂੰ ਬੇਨਤੀ ਕਰਨ ਆਇਆ ਹਾਂ ਇੱਕ ਮੰਗ ਪੱਤਰ ਦਿੱਤਾ ਹੈ ਜਿਦੇ ਵਿੱਚ ਮੰਗ ਕੀਤੀ ਗਈ ਹੈ ਹਰਿਆਣੇ ਦੇ ਸਿੱਖ ਸੰਗਤਾਂ ਵੱਲੋਂ ਜਦੋਂ ਹਰਿਆਣੀਆਂ ਸਿੱਖ ਸੰਗਤਾਂ ਆਉਂਦੀਆਂ ਨੇ ਤੇ ਉਹਨਾਂ ਨੂੰ ਕਮਰੇ ਨਹੀਂ ਦਿੱਤੇ ਜਾਂਦੇ ਅਤੇ ਉਹਨਾਂ ਨੂੰ ਬੇਇੱਜ਼ਤੀ ਮਹਿਸੂਸ ਹੁੰਦੀ ਹੈ ਇਸ ਕਰਕੇ ਅਸੀਂ ਸ਼ਿਵਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲੋਂ ਮੰਗ ਕਰ ਰਹੇ ਹਾਂ ਐਡਜਕਟਿਵ ਬੌਡੀ ਜੀ ਕੋਲੋਂ ਮੰਗ ਕਰ ਰਹੇ ਹਾਂ ਜਰਨਲ ਹਾਊਸ ਕੋਲੋਂ ਮੰਗ ਕਰ ਰਹੇ ਹਾਂ ਪ੍ਰਧਾਨ ਸਾਹਿਬ ਜਰਨਲ ਹਾਊਸ ਵਿੱਚ ਮਰਜ਼ਾ ਲਿਆ ਕੇ ਐਡਜਕਟਿਵ ਬੌਡੀ ਵਿੱਚ ਪਾਸ ਕਰਾ ਕੇ ਸਾਨੂੰ 2 ਏਕੜ ਜ਼ਮੀਨ ਲੱਗਦੀ ਹਰਮੰਦਰ ਸਾਹਿਬ ਦੇ ਗਲੇਆਰੇ ਦੇ ਨਾਲ ਦਿੱਤੀ ਜਾਏ ਤਾਂ ਕਿ ਅਸੀਂ ਹਰਿਆਣਾ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਆਪਣੀ ਸੈਂਕੜੇ ਕਮਰਿਆਂ ਦੀ ਸਰਾਮ ਬਣਾ ਕੇ ਆਪਣੇ ਹਰਿਆਣੇ ਦੀ ਸਿੱਖ ਸੰਗਤ ਨੂੰ ਮਾਨ ਇਜਤ ਨਾਲ ਇੱਥੇ ਨਤਮਸਤ ਹੋਣ ਤੇ ਉਹਨਾਂ ਨੂੰ ਕਿਸੇ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ ਦੂਜਾ ਮੈਂ ਇੱਕ ਨੋਟ ਸਪੈਸ਼ਲ ਪ੍ਰਧਾਨ ਸਾਹਿਬ ਨੂੰ ਲਿਖਿਆ ਹੈ ਕਿ ਜਦੋਂ ਹਰਿਆਣਾ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬ ਇੱਥੇ ਨਤਮਸਤ ਕੋਣੁੰਦੇ ਨੇ ਤੇ ਉਹਨਾਂ ਕੋਲ 700 ਰੁਪਏ ਦੀ ਮੰਗ ਕੀਤੀ ਜਾਂਦੀ ਹੈ ਪ੍ਰੋਵਾਇਆ ਜਾਂਦਾ ਹੈ ਇਸ ਤਰ੍ਹਾਂ ਜਲੀਲ ਕੀਤਾ ਜਾਂਦਾ ਹੈ ਚੁਣੀ ਹੋਈ ਹਰਿਆਣਾ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਨੂੰ ਉਹਨਾਂ ਨੂੰ ਬੇਨਤੀ ਹੈ ਕਿ ਉਹਨਾਂ ਕੋਲੋਂ ਇਹੋ ਜਿਹੀ ਕਿ ਮੋਖ ਜਿਹੜੀ ਹੈ ਨਾ ਲਈ ਜਾਏ ਉਹ ਇੱਕ ਚੁਣੀ ਹੋਈ ਸੰਗਤ ਦੀ ਕਮੇਟੀ ਹੈ ਉਹਨਾਂ ਦਾ ਮਾਨ ਇੱਜ਼ਤ ਦਾ ਧਿਆਨ ਰੱਖਿਆ ਜਾਏ ਇਹ ਵੀ ਅਬਜੈਕਟਿਵ ਮੇਰਾ ਪਾਸ ਕਰਕੇ ਪ੍ਰਧਾਨ ਸਾਹਿਬ ਦੇ ਹੋਂ ਮੈਂ ਇੰਨੀ ਹੀ ਬੇਨਤੀ ਅੱਜ ਕਰਨ ਆਇਆ ਸਾਂ 3 ਵਜੇ ਅਕਾਲ ਤਖਤ ਸਾਹਿਬ ਦੇ ਜਹੇਦਾਰ ਨੂੰ ਬੇਨਤੀ ਕਰਾਂਗੇ ਇੱਕ ਮੈਮੋਰੈਂਡਮ ਪੱਤਰ ਉਹਨਾਂ ਨੂੰ ਦੇਾਂਗੇ ਕਿ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਲਿਖਣ ਕਿ ਹਰਿਆਣਾ ਦੇ ਸਿੱਖਾਂ ਦੀ ਜੋ ਮੰਗ ਹੈ ਇਹਨੂੰ ਛੇਤੀ ਤੋਂ ਛੇਤੀ ਪੂਰਾ ਕੀਤਾ ਜਾਵੇ 2 ਏਕੜ ਜ਼ਮੀਨ ਹਰਿਆਣਾ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇਸਤਰਾ ਵਾਸਤੇ ਜਰੂਰ ਦਿੱਤੀ ਜਾਵੇ ਖੈਰ ਹੁਣ ਦੇਖਣਾ ਹੋਵੇਗਾ ਕਿ ਹਰਿਆਣਾ ਦੀ ਇਹ ਮੰਗ ਮੰਨੀ ਜਾਂਦੀ ਹੈ ਹਕੀਕਤ ਟੀਵੀ ਪੰਜਾਬੀ ਲਈ ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ ਦੀ ਰਿਪੋਰਟ